ਇਹ ਡੇਰਾ ਜਿਹੜਾ ਹੈ, ਇਹ ਲਗਭਗ 370 ਸਾਲ ਪਹਿਲਾਂ, ਯਾਨੀ ਕਿ 375 ਸਾਲ ਪਹਿਲਾਂ ਬੈਰਾਗੀ ਸਾਧ ਸੀਗੇ ਬਾਬਾ ਆਤਮਾ ਰਾਮ ਜੀ।
ਰੰਗਲਾ ਪੰਜਾਬ ਜੇ ਬਣਾਉਣਾ, ਉਹਦੇ ਵਾਸਤੇ ਸਿਹਤਮੰਦ ਪੰਜਾਬ ਪਹਿਲਾਂ ਚਾਹੀਦਾ ਹੈ। 96 ਤੋਂ 97% ਲੋਕ ਜਿਹੜੇ ਨੇ, ਉਹ ਮੁਹੱਲਾ ਕਲੀਨਿਕਾਂ ਚੋਂ ਠੀਕ ਹੋ ਕੇ ਘਰੇ ਵਾਪਸ ਚਲੇ ਜਾਂਦੇ ਨੇ। ਸਰਕਾਰੀ ਹਸਪਤਾਲਾਂ ਤੇ ਬਰਡਨ ਬਹੁਤ ਘਟ ਗਿਆ।
ਮੁਹੱਲਾ ਕਲੀਨਿਕ ਜਿਹੜਾ ਬਣਿਆ ਹੋਇਆ, ਉਹਦੀ ਬਿਲਡਿੰਗ ਬਹੁਤ ਅੱਛੀ ਬਣੀ ਹੋਈ ਹੈ। ਉੱਥੇ ਸਭ ਤਰ੍ਹਾਂ ਦੀਆਂ ਫੈਸਿਲਿਟੀਆਂ ਦਿੱਤੀਆਂ ਹੋਈਆਂ ਸਰਕਾਰ ਵੱਲੋਂ।
2 ਹਫ਼ਤੇ ਤੋਂ ਖੰਘ ਨੇ ਬਹੁਤ ਪਰੇਸ਼ਾਨ ਕਰਿਆ ਤੇ ਜੀ ਮੈਂ ਪਹਿਲਾਂ ਬਾਹਰ ਪ੍ਰਾਈਵੇਟ ਦਵਾਈ ਲੈਂਦਾ ਰਿਹਾ, ਫਿਰ ਇੱਥੇ ਆ ਕੇ ਲਿੱਤੀ ਜੀ, ਟੈਸਟ ਫ੍ਰੀ ਹੋਇਆ, ਇੱਥੋਂ ਮੈਂ ਠੀਕ ਹੋ ਗਿਆ। ਹੁਣ ਮੈਂ ਠੀਕ ਹਾਂ ਬਿਲਕੁਲ।
ਸ਼ਾਨਦਾਰ ਮੁਹੱਲਾ ਕਲੀਨਿਕ ਹੈ, ਸਫਾਈ ਹੈ ਔਰ ਡਾਕਟਰ ਉਹਨਾਂ ਦੀ ਜਿਹੜੀ ਦਵਾਈ ਲਿਖਣੀ ਹੈ, ਉਹ ਕੰਪਿਊਟਰ 'ਚ ਐਡ ਕਰ ਦਿੰਦੇ ਨੇ। ਜਿੱਥੇ ਦਵਾਈ ਲੈਣੀ ਹੈ, ਉੱਥੇ ਤੱਕ ਕੰਪਿਊਟਰ ਪਹੁੰਚ ਜਾਂਦੀ ਹੈ। ਟੋਟਲ ਪੇਪਰਲੈਸ ਹੈ।
ਮਾਨ ਸਾਹਿਬ ਨੇ ਬਹੁਤ ਵਧੀਆ ਉਪਰਾਲਾ ਕੀਤਾ।
ਵਧੀਆ ਕੰਮ ਕਰਿਆ ਸਰਕਾਰ ਨੇ, ਗਰੀਬਾਂ ਦਾ ਭਲਾ ਕਰਤਾ।
ਪੰਜਾਬੀ 'ਚ ਕਿਹਾ ਜਾਂਦਾ ਹੈ, ਬਾਕੀ ਦੇ ਕੰਮ ਬਾਅਦ 'ਚ, ਪਹਿਲਾਂ ਸਿਹਤ ਜ਼ਰੂਰੀ ਹੈ। ਸੋ ਅਸੀਂ ਜਦੋਂ ਸਹੁੰ ਚੁੱਕੀ ਤਾਂ ਪਹਿਲੇ ਹੀ ਸਾਡਾ ਵਿਜ਼ਨ ਇਹ ਸੀਗਾ ਕਿ ਪੰਜਾਬ ਦੇ ਵਿੱਚ ਹੈਲਥ ਟੌਪ ਕਲਾਸ ਦਾ ਇਲਾਜ ਹੋਵੇ। ਸੋ ਇੱਕ ਮੈਡੀਕਲ ਹੱਬ ਦੇ ਰੂਪ ਦੇ ਵਿੱਚ ਅਸੀਂ ਸੋਚਿਆ ਹੈ। ਔਰ ਮੈਂ ਕੋਈ ਅਹਿਸਾਨ ਨਹੀਂ ਕਰ ਰਿਹਾ ਤੁਹਾਡੇ ਤੇ, ਮੇਰਾ ਫਰਜ਼ ਹੈ ਜੀ ਇਹ।
ਜਦੋਂ ਇਹ ਜਵਾਨ ਹੋਏ ਤਾਂ ਇਹਨਾਂ ਦੇ ਗੁਰੂ ਜੀ ਨੇ ਜਦੋਂ ਦੇਖਿਆ ਕਿ ਬੰਦਾ ਚਮਤਕਾਰੀ ਹੋ ਗਿਆ ਤੇ ਹੁਣ ਇਹ ਇੱਕ ਕਮਾਨ ਦੇ ਵਿੱਚ ਦੋ ਜਿਹੜੀਆਂ ਤਲਵਾਰਾਂ ਨੇ, ਉਹ ਰਹਿ ਨਹੀਂ ਸਕਦੇ।
ਤਲਵਾਰਾਂ ਨਹੀਂ ਰਹਿ
ਉਹਨਾਂ ਦੀ ਆਗਿਆ ਲੈ ਕੇ ਇਹ ਇੱਥੇ ਆ ਗਏ Malerkotla ਉਹਨਾਂ ਦਿਨਾਂ 'ਚ Malerkotla ਦੇ ਵਿੱਚ ਨਵਾਬ ਬਾਯਜ਼ੀਦ ਅਲੀ ਖਾਂ ਦਾ ਰਾਜ ਚੱਲਦਾ ਸੀਗਾ।
ਜੀ।
ਇਹ ਆਏ, ਇਹ ਇਲਾਕਾ ਜਿਹੜਾ ਜਿੱਥੇ ਆਪਾਂ ਖੜ੍ਹੇ ਹਾਂ ਅੱਜ ਡੇਰੇ ਤੇ, ਇਹ ਬਿਲਕੁਲ ਸੁੰਨਾ ਇਲਾਕਾ ਸੀਗਾ, ਜੰਗਲ।
ਵੀਰਾਨ ਹੋਇਆ ਕਰਦਾ।
ਵੀਰਾਨ ਹੋਇਆ ਕਰਦਾ ਸੀ ਇਲਾਕਾ। ਇਹ ਬਾਬਾ ਆਤਮਾ ਰਾਮ ਜੀ ਇੱਥੇ ਆਏ, ਆ ਕੇ ਇਹਨਾਂ ਨੇ ਆਪਣਾ ਡੇਰਾ ਲਾ ਲਿਆ। ਹੌਲੀ ਹੌਲੀ ਲੋਕ ਇਹਨਾਂ ਕੋਲੇ ਜੁੜਨ ਲੱਗ ਗਏ। ਬਾਬਾ ਆਤਮਾ ਰਾਮ ਜੀ ਦੇ ਡੇਰੇ ਬਾਰੇ ਗੱਲ ਨਾ ਕਰੀਏ ਤਾਂ Malerkotla ਦਾ ਇਤਿਹਾਸ ਅਧੂਰਾ ਹੈ, ਅਣਛੋਹਿਆ ਰਹਿ ਜਾਂਦਾ ਹੈ।
ਅਣਛੋਹਿਆ ਰਹਿ ਜਾਂਦਾ। ਸਤਿ ਸ੍ਰੀ ਅਕਾਲ, jagbani ਟੀਵੀ ਦੇਖ ਰਹੇ ਹੋ, ਮੈਂ ਹਾਂ ਪ੍ਰਕਾਸ਼ ਸ਼ਰਮਾ।
ਪਹੁੰਚੇ ਹਾਂ ਸ਼ਹਿਰ Malerkotla ਦੇ ਵਿੱਚ ਤੇ Malerkotla ਦੀਆਂ ਇਤਿਹਾਸਿਕ ਥਾਵਾਂ ਦੇ ਵਿੱਚੋਂ ਅੱਜ ਅਸੀਂ ਪਹੁੰਚੇ ਹਾਂ ਬਾਬਾ ਆਤਮਾ ਰਾਮ ਜੀ ਦੇ ਡੇਰੇ ਦੇ ਵਿੱਚ। ਤੇ ਕਿਹਾ ਜਾਂਦਾ ਹੈ, ਸੁਣਨ ਦੇ ਵਿੱਚ ਆਇਆ ਹੈ ਤੇ ਲੋਕਾਂ ਦੁਆਰਾ ਵੀ ਇਹ ਕਹਿ ਲਈਏ ਵੱਡੇ ਪੱਧਰ ਤੇ ਗੱਲਾਂ ਹੁੰਦੀਆਂ ਨੇ ਕਿ ਇਸ ਡੇਰੇ ਦੀ ਜਿਹੜੀ ਮਾਨਤਾ ਹੈ ਉਹ ਬਹੁਤ ਦੂਰ ਦੂਰ ਤੱਕ ਹੈ ਤੇ ਲੋਕ ਇੱਥੇ ਦੂਰੋਂ ਦੂਰੋਂ ਨਤਮਸਤਕ ਹੋਣ ਆਉਂਦੇ ਨੇ ਤੇ ਇੱਥੇ ਕਈ ਚਮਤਕਾਰ ਵੀ ਹੋਏ ਨੇ ਤੇ ਉਹਨਾਂ ਚਮਤਕਾਰਾਂ ਬਾਰੇ ਵੀ ਤੁਹਾਨੂੰ ਦੱਸਾਂਗੇ। ਤੇ ਇਸ ਡੇਰੇ ਦੇ ਬਾਰੇ ਸਾਡੇ ਨਾਲ ਗੱਲਬਾਤ ਕਰਨ ਲਈ ਮੌਜੂਦ ਨੇ ਇਫਤਿਖਾਰ ਜੀ ਸ਼ੇਖ ਸਾਹਿਬ। ਸਭ ਤੋਂ ਪਹਿਲਾਂ ਤੁਹਾਡਾ ਸਵਾਗਤ ਕਰਦੇ ਹਾਂ ਤੇ ਤੁਹਾਡਾ ਬਹੁਤ ਬਹੁਤ ਸ਼ੁਕਰੀਆ ਕਿ ਤੁਸੀਂ ਅੱਜ ਫਿਰ ਸਾਨੂੰ ਸਮਾਂ ਕੱਢ ਕੇ ਅੱਜ ਇਸ ਡੇਰੇ ਦੇ ਬਾਰੇ ਜਿਹੜਾ ਦੱਸਣ ਜਾ ਰਹੇ ਹੋ।
ਧੰਨਵਾਦ ਜੀ ਤੁਹਾਡਾ ਤੇ ਪੰਜਾਬ ਕੇਸਰੀ ਤੇ jagbani ਦੇ ਦਰਸ਼ਕਾਂ ਨੂੰ ਮੇਰਾ ਇਫਤਖਾਰ ਸ਼ੇਖ ਦਾ ਆਦਾਬ। ਤੇ ਦੱਸੋ ਕੀ?
ਤੇ ਅਸੀਂ ਚਾਹੁੰਦੇ ਹਾਂ ਜੀ ਇਸ ਡੇਰੇ ਦੇ ਬਾਰੇ ਜਿਹੜੀਆਂ ਕਹਿ ਲਈਏ ਵੀ ਬਹੁਤ ਜ਼ਿਆਦਾ ਚਮਤਕਾਰਾਂ ਦੀਆਂ ਗੱਲਾਂ ਵੀ ਹੁੰਦੀਆਂ ਆਈਆਂ ਨੇ ਤੇ ਬਹੁਤ ਵੱਡੇ ਪੱਧਰ ਤੇ ਲੋਕ ਵੀ ਇੱਥੇ ਨਤਮਸਤਕ ਹੋਣ ਆਉਂਦੇ ਨੇ। ਤੇ ਇਸ ਡੇਰੇ ਦੇ ਬਾਰੇ, ਇਸ ਡੇਰੇ ਦਾ ਇਤਿਹਾਸ ਕੀ ਹੈ, ਕਦੋਂ ਇਹ ਡੇਰਾ ਜਿਹੜਾ ਕਹਿ ਲਈਏ ਬਣਿਆ ਸੀ, ਕਿੰਨਾ ਸਮਾਂ ਹੋ ਗਿਆ, ਉਹਦੇ ਬਾਰੇ ਸਾਨੂੰ ਵਿਸਤਾਰ ਪੂਰਵਕ ਜ਼ਰੂਰ ਦੱਸੋ।
ਗੱਲ ਇਹ ਹੈ ਜੀ ਕਿ ਇਹ ਡੇਰਾ ਜਿਹੜਾ ਹੈ, ਇਹ ਲਗਭਗ 370 ਸਾਲ ਪਹਿਲਾਂ, ਯਾਨੀ ਕਿ 375 ਸਾਲ ਪਹਿਲਾਂ ਇਹ ਬੈਰਾਗੀ ਸਾਧ ਸੀਗੇ ਬਾਬਾ ਆਤਮਾ ਰਾਮ ਜੀ। ਪਹਿਲਾਂ ਇਹਦਾ ਪਿਛੋਕੜ ਥੋੜ੍ਹਾ ਜਿਹਾ ਦੱਸ ਦੇਵਾਂ ਕਿ ਇਹ ਇਸ ਡੇਰੇ ਦਾ ਜਿਹੜਾ ਵੱਡੀ ਗੱਦੀ ਹੈ, ਉਹ ਇੱਥੋਂ 15 ਕਿਲੋਮੀਟਰ ਇੱਕ ਪਿੰਡ ਪੈਂਦਾ ਹਥਨ। ਇਹਨਾਂ ਦੇ ਗੁਰੂ ਜੀ ਜਿਹੜੇ ਸੀਗੇ ਉਹ ਹਥਨ ਪਿੰਡ ਉਹਨਾਂ ਦਾ ਡੇਰਾ ਹੈ, ਬੈਰਾਗੀਆਂ ਦਾ ਬਹੁਤ ਮਸ਼ਹੂਰ ਡੇਰਾ ਉੱਥੇ ਹੁੰਦੇ ਸੀਗੇ।
ਜੀ।
ਇਹ ਉਹਨਾਂ ਦੇ ਚੇਲੇ ਸੀਗੇ।
ਜੀ।
ਜਦੋਂ ਇਹ ਜਵਾਨ ਹੋਏ ਤਾਂ ਇਹਨਾਂ ਦੇ ਗੁਰੂ ਜੀ ਨੇ ਜਦੋਂ ਦੇਖਿਆ ਕਿ ਬੰਦਾ ਚਮਤਕਾਰੀ ਹੋ ਗਿਆ ਤੇ ਹੁਣ ਇਹ ਇੱਕ ਕਮਾਨ ਦੇ ਵਿੱਚ ਦੋ ਜਿਹੜੀਆਂ ਤਲਵਾਰਾਂ ਨੇ ਉਹ ਰਹਿ ਨਹੀਂ ਸਕਦੀਆਂ।
ਤਲਵਾਰਾਂ ਨਹੀਂ ਰਹਿ ਸਕਦੀਆਂ।
ਦੋ ਚਮਤਕਾਰੀ ਸ਼ਕਤੀਆਂ ਨੇ ਜਿਹੜੀਆਂ ਉਹ ਇੱਕ ਥਾਂ ਤੇ ਰਹਿਣੀਆਂ ਔਖੀਆਂ ਨੇ। ਤਾਂ ਇਹਨਾਂ ਦੇ ਗੁਰੂ ਜੀ ਨੇ ਇਹਨਾਂ ਨੂੰ ਕਿਹਾ ਕਿ ਲੈ ਭਾਈ ਆਤਮਾ ਰਾਮ, ਹੁਣ ਤੂੰ ਜਾ ਕੇ ਆਪਣਾ ਕਿਤੇ ਡੇਰਾ ਹੋਰ ਵਸਾ ਲੈ ਤੇ ਮੈਂ ਆਗਿਆ ਦਿੰਦਾ ਤੈਨੂੰ, ਤੂੰ ਪੂਰੀ ਤਰ੍ਹਾਂ ਨਾਲ ਆਤਮਿਕ ਜਿਹੜੀ ਅਧਿਆਤਮਿਕ ਸ਼ਕਤੀ ਹੈ ਉਹ ਤੋਂ ਪੂਰਾ ਹੋ ਗਿਆ ਤੇ ਹੁਣ ਆਪਣਾ ਡੇਰਾ ਜਾ ਕੇ ਕਿਤੇ ਹੋਰ ਵਸਾ ਲੈ। ਤਾਂ ਇਹ ਕਹਿੰਦੇ ਜੋ ਆਗਿਆ ਗੁਰੂ ਜੀ। ਉਹਨਾਂ ਦੀ ਆਗਿਆ ਲੈ ਕੇ ਇਹ ਇੱਥੇ ਆ ਗਏ Malerkotla।
ਜੀ।
ਉਹਨਾਂ ਦਿਨਾਂ 'ਚ Malerkotla ਦੇ ਵਿੱਚ ਨਵਾਬ ਬਾਯਜ਼ੀਦ ਅਲੀ ਖਾਂ ਦਾ ਰਾਜ ਚੱਲਦਾ ਸੀਗਾ। ਇਹ ਆਏ, ਇਹ ਇਲਾਕਾ ਜਿਹੜਾ ਜਿੱਥੇ ਆਪਾਂ ਖੜੇ ਹਾਂ ਅੱਜ ਡੇਰੇ 'ਚ, ਇਹ ਬਿਲਕੁਲ ਸੁੰਨਾ ਇਲਾਕਾ ਸੀਗਾ, ਜੰਗਲ ਵੀਰਾਨ ਹੋਇਆ ਕਰਦਾ ਸੀ ਇਲਾਕਾ।
ਵੀਰਾਨ ਹੋਇਆ ਕਰਦਾ ਸੀ।
ਇਹ ਬਾਬਾ ਆਤਮਾ ਰਾਮ ਜੀ ਇੱਥੇ ਆਏ, ਆ ਕੇ ਇਹਨਾਂ ਨੇ ਆਪਣਾ ਡੇਰਾ ਲਾ ਲਿਆ। ਹੌਲੀ ਹੌਲੀ ਲੋਕ ਇਹਨਾਂ ਕੋਲੇ ਜੁੜਨ ਲੱਗ ਗਏ।
ਤਾਂ ਇਹਨਾਂ ਦੀਆਂ ਗੱਲਾਂ ਬਾਤਾਂ ਸੁਣਨ ਲੱਗ ਗਏ। ਇਸ ਤਰ੍ਹਾਂ ਡੇਰੇ ਦਾ ਵਿਸਥਾਰ ਹੁੰਦਾ ਗਿਆ। ਇੱਥੇ ਮੈਂ ਨਾਲ ਦੀ ਨਾਲ ਇੱਕ ਗੱਲ ਇਹ ਦੱਸਣੀ ਚਾਹੁੰਦਾ ਕਿ ਹੁਣ ਅੱਜ ਦੀ ਘੜੀ 'ਚ ਜੇ ਆਪਾਂ ਡੇਰਾ ਬਾਬਾ ਆਤਮਾ ਰਾਮ ਜੀ ਦੀ ਗੱਲ ਨਹੀਂ ਕਰਦੇ ਤਾਂ ਮਲੇਰਕੋਟਲੇ ਦੀ ਰਿਆਸਤ ਦਾ ਇਤਿਹਾਸ ਅਧੂਰਾ ਹੈ, ਅਧੂਰਾ ਰਹਿ ਜਾਂਦਾ ਹੈ।
ਅਧੂਰਾ ਰਹਿ ਜਾਂਦਾ ਹੈ। ਜੀ।
ਜਿੱਥੇ ਆਪਾਂ ਨਵਾਬਾਂ ਦੀਆਂ ਗੱਲਾਂ ਕਰਦੇ ਹਾਂ, ਉਹਨਾਂ ਨੇ ਮਲੇਰ ਵਸਾਇਆ, ਫਿਰ ਕੋਟਲਾ ਵਸਾਇਆ, ਉਹਦੇ 7 ਦਰਵਾਜ਼ੇ ਬਣਾਏ, 7 ਖੂਹ ਪਟਵਾਏ, ਫਸੀਲ ਬਣਾਈ, ਬਹੁਤ ਵੱਡੀਆਂ ਵੱਡੀਆਂ ਇਮਾਰਤਾਂ ਬਣਾਈਆਂ, ਐਡੀ ਵੱਡੀ ਰਿਆਸਤ ਬਣਾਈ ਜਿਹੜੀ ਦੂਰ ਦੂਰ ਤੱਕ ਮਸ਼ਹੂਰ ਹੈ। ਉਹ ਸਾਰੀਆਂ ਗੱਲਾਂ ਦੇ ਨਾਲ ਨਾਲ ਜੇ ਬਾਬਾ ਆਤਮਾ ਰਾਮ ਜੀ ਦੇ ਡੇਰੇ ਬਾਰੇ ਗੱਲ ਨਾ ਕਰੀਏ ਤਾਂ ਮਲੇਰਕੋਟਲੇ ਦਾ ਇਤਿਹਾਸ ਅਧੂਰਾ ਹੈ, ਅਣਛੋਹਿਆ ਰਹਿ ਜਾਂਦਾ ਹੈ।
ਅਣਛੋਹਿਆ ਰਹਿ ਜਾਂਦਾ। ਜੀ।
ਇਸ ਕਰਕੇ ਇਹ ਦੱਸਣਾ ਬਹੁਤ ਜ਼ਰੂਰੀ ਹੈ। ਤਾਂ ਹੁਣ 370 ਸਾਲ ਪਹਿਲਾਂ ਆਤਮਾ ਰਾਮ ਜੀ ਇੱਥੇ ਆਏ, ਡੇਰਾ ਬਣਾਇਆ, ਰਹਿਣ ਲੱਗ ਗਏ, ਲੰਗਰ ਚੱਲ ਪਿਆ, ਲੋਕ ਆਉਣ ਲੱਗ ਗਏ, ਲੋਕ ਇਹਨਾਂ ਦੇ ਚਮਤਕਾਰ ਵੀ ਦੇਖਣ ਲੱਗ ਗਏ। ਤਾਂ ਚਮਤਕਾਰਾਂ ਬਾਰੇ ਮੈਂ ਹੈ ਤਾਂ ਬਹੁਤ ਜ਼ਿਆਦਾ, ਪਰ ਮੈਂ ਤੁਹਾਨੂੰ ਇੱਕ ਦੋ ਦੱਸਦਾ ਕਿ ਇੱਕ ਵਾਰ ਕਹਿੰਦੇ ਬਾਬਾ ਆਤਮਾ ਰਾਮ ਜੀ ਬੈਠੇ ਸੀਗੇ, ਨਾਲ ਉਹਨਾਂ ਦੇ ਚੇਲੇ ਵੀ ਬੈਠੇ ਸੀਗੇ, ਕੋਈ ਹੋਰ ਸਾਧੂ ਆ ਗਏ, ਗੱਲਾਂ ਬਾਤਾਂ ਚੱਲ ਪਈਆਂ। ਕਰਦੇ ਕਰਦੇ ਕਹਿੰਦੇ ਅੰਬਾਂ ਦੀ ਗੱਲ ਚੱਲ ਪਈ। ਤਾਂ ਉਹ ਬਾਬਾ ਜੀ ਕਹਿੰਦੇ ਵੀ ਅੰਬ ਖਾਣ ਨੂੰ ਦਿਲ ਕਰਦਾ। ਉਹ ਦੂਜਿਆਂ ਨੇ ਮਜ਼ਾਕ ਉਡਾਇਆ। ਉਹ ਕਹਿੰਦੇ ਭਲਾ ਅੱਜ ਕੱਲ੍ਹ ਅੰਬਾਂ ਦੀ ਮੌਸਮ ਹੈ, ਅੰਬ ਤਾਂ ਮੌਸਮ ਸਿਰ ਹੀ ਮਿਲੂਗਾ, ਬੇਮੌਸਮੀ ਅੰਬ ਕਿੱਥੋਂ ਮਿਲ ਜਾਣਗੇ, ਤੁਸੀਂ ਕਿਹੀਆਂ ਜਿਹੀਆਂ ਗੱਲਾਂ ਕਰਦੇ ਹੋ।
ਬੇਮੌਸਮੀ ਗੱਲ ਕੀਤੀ।
ਤਾਂ ਹੁਣ ਉਹਨਾਂ ਨੂੰ ਬਾਬਾ ਆਤਮਾ ਰਾਮ ਜੀ ਦੀ ਸ਼ਕਤੀ ਦਾ ਔਰ ਚਮਤਕਾਰ ਦਾ ਪਤਾ ਨਹੀਂ ਸੀ। ਤਾਂ ਉਹ ਕਹਿੰਦੇ ਜੀ ਬਾਬਾ ਜੀ ਨੇ ਇਹ ਗੱਲ ਸੁਣ ਕੇ ਹੱਸ ਪਏ। ਹੱਸੇ ਹੋਏ ਤਾਂ ਕਹਿੰਦੇ ਆਪਣੇ ਇੱਕ ਚੇਲਿਆਂ ਨੂੰ ਉਠਾਇਆ, ਉਠਾ ਕੇ ਕਹਿੰਦੇ ਆ ਬਾਹਰ ਜਿਹੜਾ ਦਰਖਤ ਲੱਗਿਆ ਹੋਇਆ ਇਹਨਾਂ ਨੂੰ ਉੱਥੇ ਲੈ ਜਾ, ਅੰਬ ਲੱਗੇ ਹੋਏ ਦਿਖਾ। ਉਹ ਜਦ ਬਾਹਰ ਲੈ ਕੇ ਨਿਕਲਿਆ ਉਹ ਤਾਂ ਬਾਹਰ ਨਿੰਮ ਦਾ ਦਰਖਤ ਖੜਾ ਸੀਗਾ।
ਨਿੰਮ ਦੇ ਦਰਖਤ ਤੋਂ ਅੰਬ ਤੋੜਨ ਲਈ ਕਿਹਾ।
ਹਾਂ, ਤਾਂ ਨਿੰਮ ਦਾ ਦਰਖਤ ਖੜਾ, ਉਹ ਨਿੰਮ ਦੀਆਂ ਜਿਹੜੀਆਂ ਨਮੋਲੀਆਂ ਹੁੰਦੀਆਂ ਨੇ, ਜਦ ਉਹਨਾਂ ਨੇ ਨਿਗਾਹ ਮਾਰ ਕੇ ਦੇਖਿਆ ਤਾਂ ਨਮੋਲੀਆਂ ਦੀ ਜਗ੍ਹਾ ਐਡੇ ਐਡੇ ਅੰਬ ਲੱਗੇ ਹੋਏ। ਆ ਕਹਿੰਦੇ ਤੋੜੋ ਜੀ। ਉਹ ਕਹਿੰਦੇ ਬਸ ਜੀ ਤੋੜਨ ਦੀ ਲੋੜ ਨਹੀਂ। ਦੇਖ ਲਏ, ਕਹਿੰਦੇ ਇਹੀ, ਕਹਿੰਦੇ ਬਾਬਾ ਜੀ ਦੇ ਚਰਨਾਂ 'ਚ ਪੈ ਗਿਆ ਆ ਕੇ। ਕਹਿੰਦੇ ਜੀ ਤੁਸੀਂ ਤਾਂ ਸਰਵ ਸ਼ਕਤੀਮਾਨ ਹੋ, ਬਹੁਤ ਚਮਤਕਾਰੀ ਹੋ, ਅਸੀਂ ਕਹਿੰਦੇ ਤੁਹਾਡੇ ਤੋਂ ਮਾਫੀ ਚਾਹੁੰਦੇ ਹਾਂ। ਇਹ ਮਤਲਬ ਬਾਬਾ ਜੀ ਦਾ ਚਮਤਕਾਰ ਜਿਹੜਾ ਸੀਗਾ ਉਹ ਦੇਖਿਆ ਗਿਆ। ਇੱਕ ਫਿਰ ਹੋਰ ਚਮਤਕਾਰ ਜਿਹੜਾ ਸੀਗਾ ਕਿ ਇੱਥੇ ਰਾਤ ਨੂੰ ਰਾਹੀ ਮੁਸਾਫਰ ਰੁਕਦੇ ਸੀ ਆ ਕੇ, ਸਵੇਰੇ ਲੰਗਰ ਪਾਣੀ ਛਕ ਕੇ ਆਪਣਾ ਅੱਗੇ ਚਲੇ ਜਾਂਦੇ ਸੀਗੇ, ਕਿਉਂਕਿ ਬੈਰਾਗੀਆਂ ਦਾ ਡੇਰਾ ਸੀਗਾ, ਇੱਥੇ ਰਹਿਣ ਨੂੰ ਜਗ੍ਹਾ ਮਿਲ ਜਾਂਦੀ ਸੀ, ਖਾਣ ਪੀਣ ਨੂੰ, ਮੁਸਾਫਰ ਨੂੰ ਹੋਰ ਕੀ ਚਾਹੀਦਾ। ਇੱਕ ਵਾਰ ਕਹਿੰਦੇ ਰਾਤ ਨੂੰ ਇੱਕ ਗੱਡਾ ਰੁਕਿਆ ਆ ਕੇ ਬਲਦਾਂ ਵਾਲਾ।
ਉਹਦੇ 'ਚ ਪਰਾਲੀ, ਤਾਂ ਉਹਦੇ 'ਚੋਂ ਕਹਿੰਦੇ ਚਾਰ ਸਾਧੂ ਉਤਰੇ। ਉਹ ਆ ਕੇ ਅੰਦਰ ਆਏ, ਆ ਕੇ ਬਾਬਾ ਜੀ ਨੂੰ ਮੱਥਾ ਟੇਕਿਆ। ਕਹਿੰਦੇ ਜੀ ਅਸੀਂ ਜਾਂਦੇ ਸੀ, ਰਾਤ ਪੈ ਗਈ ਤੇ ਸਾਨੂੰ ਜਾਣਾ ਦੂਰ ਹੈ ਤੇ ਇਸ ਕਰਕੇ ਸਾਨੂੰ ਰਾਤ, ਉਹ ਕਹਿੰਦੇ ਰਹੋ ਵੀ, ਰੁਕੋ, ਲੰਗਰ ਪਾਣੀ ਛਕੋ, ਸਵੇਰੇ। ਕਹਿੰਦੇ ਨਾ ਜੀ, ਸਵੇਰੇ ਤਾਂ ਅਸੀਂ ਸਾਝਰੇ ਨਿਕਲ ਜਾਂਗੇ। ਕਹਿੰਦੇ ਸਾਝਰੇ ਨਿਕਲ ਜਾਓਗੇ? ਕਹਿੰਦੇ ਹਾਂ ਜੀ, ਅਸੀਂ ਤਾਂ ਹਨੇਰੇ ਨਿਕਲ ਜਾਂਗੇ। ਕਹਿੰਦੇ ਤੁਹਾਡੀ ਮਰਜ਼ੀ। ਰਾਤ ਨੂੰ ਉਹਨਾਂ ਨੂੰ ਲੰਗਰ ਪਾਣੀ ਛਕਾਇਆ, ਉਸ ਤੋਂ ਬਾਅਦ ਉਹ ਰਾਤ ਨੂੰ ਸੌਂ ਗਏ। ਉਹ ਸਹੀ ਮਾਇਨਿਆਂ ਦੇ ਵਿੱਚ ਜਿਹੜੀ ਕਹਾਣੀ ਸੀਗੀ ਨਾ, ਉਹ ਸਾਧੂਆਂ ਦੇ ਭੇਸ ਦੇ ਵਿੱਚ ਕੋਈ ਠੱਗ ਥੇ, ਚੋਰ।
ਜੀ।
ਉਹ ਕਿਸੇ ਥਾਂ ਤੋਂ ਕੋਈ ਮੂਰਤੀ, ਹਨੂਮਾਨ ਜੀ ਦੀ ਮੂਰਤੀ ਚੋਰੀ ਕਰਕੇ ਲੈ ਕੇ ਆਏ ਸੀਗੇ। ਔਰ ਉਹ ਉਹਨਾਂ ਨੇ ਉਹ ਗੱਡੇ ਤੇ ਪਾਈ ਹੋਈ ਸੀ ਪਰਾਲੀ ਪਾ ਕੇ, ਉੱਤੇ ਫੇਰ ਪਰਾਲੀ ਪਾਈ ਹੋਈ ਸੀਗੀ, ਲੁਕੋਈ ਹੋਈ ਸੀਗੀ।
ਲੁਕੋਈ ਹੋਈ ਸੀ ਗੱਡੇ ਦੇ।
ਹੁਣ ਬਾਬਾ ਜੀ ਨੂੰ ਤਾਂ ਅੰਤਰਯਾਮੀ ਸੀ, ਉਹਨਾਂ ਨੂੰ ਤਾਂ ਪਹਿਲਾਂ ਹੀ ਪਤਾ ਲੱਗ ਗਿਆ ਸੀਗਾ ਠੱਗ ਨੇ, ਔਰ ਉਹਨਾਂ ਨੇ ਉਹਨਾਂ ਨੂੰ ਸ਼ੋਅ ਨਹੀਂ ਹੋਣ ਦਿੱਤਾ ਕੁਝ ਵੀ।
ਵੀ ਇਹ ਠੱਗ ਨੇ।
ਤਾਂ ਉਸ ਤੋਂ ਬਾਅਦ ਕੀ ਹੋਇਆ ਜੀ, ਰਾਤ ਨੂੰ ਪੈ ਗਏ। ਤਾਂ ਹੁਣ ਉਹ ਉਹਨਾਂ ਦਾ ਇੱਕ ਚੇਲਾ ਕਹਿੰਦਾ, ਕਹਿੰਦੇ ਜੀ ਸਵੇਰੇ ਸਾਝਰੇ ਉੱਠ ਕੇ ਇਹਨਾਂ ਵਾਸਤੇ ਚਾਹ ਪਾਣੀ ਦਾ ਇੰਤਜ਼ਾਮ ਕਰਨਾ ਪਊਗਾ, ਇਹ ਕਹਿੰਦੇ ਨੇ ਵੀ ਸਾਝਰੇ ਜਾਣਾ। ਉਹ ਕਹਿੰਦੇ ਤੇਰੇ ਉੱਠਣ ਤੋਂ ਪਹਿਲਾਂ ਤਾਂ ਇਹ ਚਲੇ ਜਾਣਗੇ, ਤੈਨੂੰ ਸਾਝਰੇ ਉੱਠਣ ਦੀ ਲੋੜ ਨਹੀਂ ਹੈ, ਚਲੇ ਜਾਣਗੇ। ਉਹ ਚੇਲਾ ਵੀ ਕੁਝ ਨਹੀਂ ਸਮਝਿਆ। ਤਾਂ ਉਸ ਤੋਂ ਬਾਅਦ ਕੀ ਹੋਇਆ ਜੀ, ਜਦੋਂ ਉਹ ਸਵੇਰੇ ਤੜਕੇ ਉੱਠੇ, ਫਟਾਫਟ ਉੱਠ ਕੇ, ਸਾਰੇ ਸੁੱਤੇ ਪਏ ਸੀਗੇ, ਬਾਬਾ ਜੀ ਵੀ ਨਹੀਂ ਉੱਠੇ ਸੀਗੇ ਹਜੇ। ਤਾਂ ਉਹਨਾਂ ਨੇ ਜਾ ਕੇ ਜਦੋਂ ਗੱਡਾ ਜੋੜਿਆ, ਬਲਦ ਬੁਲਦ ਲਾਏ, ਉਸ ਤੋਂ ਬਾਅਦ ਉਹ ਉਹਨਾਂ ਨੂੰ ਥਾ ਵੀ ਹਨੇਰੇ ਹਨੇਰੇ ਅਸੀਂ ਨਿਕਲ ਜਾਈਏ ਇੱਥੋਂ, ਵੀ ਕਿਤੇ ਫੜੇ ਨਾ ਜਾਈਏ।
ਜੀ।
ਉਹ ਕੀ ਹੋਇਆ ਜੀ, ਜਦੋਂ ਜਾਣ ਲੱਗੇ ਤਾਂ ਗੱਡਾ ਅੱਗੇ ਹੀ ਨਾ ਵਧੇ। ਬਥੇਰਾ ਜ਼ੋਰ ਲਾਇਆ ਚਾਰਾਂ ਨੇ, ਉਹਨਾਂ ਨੇ ਧੱਕਾ ਲਾ ਲਾ ਕੇ ਕੱਢਣ ਦੀ ਕੋਸ਼ਿਸ਼ ਕੀਤੀ, ਉਹ ਜਿੱਥੇ ਖੜਾ ਸੀਗਾ ਉੱਥੇ ਹੀ ਖੜਾ ਰਿਹਾ, ਅੱਗੇ ਲੰਘਿਆ ਹੀ ਨਹੀਂ। ਬਹੁਤ ਦੇਰ ਜਦ ਉਹ ਹੰਭਦੇ ਰਹੇ, ਧੱਕਾ ਲਾਉਂਦੇ ਰਹੇ, ਬਲਦ ਕਹਿਣ ਤੁਹਾਡਾ ਦੇਣਾ ਕੀ ਹੈ, ਉਹਨਾਂ ਨੇ ਵੀ ਪੂਰਾ ਜ਼ੋਰ ਲਾ ਦਿੱਤਾ, ਨਹੀਂ ਨਿਕਲਿਆ। ਜਦੋਂ ਤਾਂ ਉਹਨਾਂ ਨੇ ਦੇਖਿਆ ਵੀ ਹੁਣ ਤਾਂ ਚਿੱਟਾ ਦਿਨ ਵੀ ਚੜ੍ਹ ਜਾਊਗਾ, ਵੀ ਆਪਣੇ ਤਾਂ ਜਿਹੜਾ ਹੈ ਸਾਰਾ ਕੁਝ ਸਾਹਮਣੇ ਆ ਜਾਊਗਾ। ਉਹ ਛੱਡ ਕੇ ਭੱਜ ਗਏ।
ਜੀ।
ਉਸ ਤਰ੍ਹਾਂ ਹੀ ਛੱਡ ਕੇ ਗੱਡਾ, ਬਲਦ ਤੇ ਉਹ ਮੂਰਤੀ ਪੈਦਲ ਹੀ ਭੱਜ ਗਏ, ਆਪਣੀ ਜਾਨ ਬਚਾ ਕੇ ਨਿਕਲ ਗਏ ਉਹ। ਤਾਂ ਉਸ ਤੋਂ ਬਾਅਦ ਜਦੋਂ ਉਹਨਾਂ ਦੇ ਚੇਲੇ ਚਾੜ ਕੇ ਉੱਠੇ, ਉੱਠ ਕੇ ਕਹਿੰਦੇ ਜੀ ਅਸੀਂ ਦੇਖ ਕੇ ਆਏ ਸੀਗੇ ਜਾ ਕੇ ਤੇ ਉੱਥੇ ਗੱਡਾ ਖੜਾ ਹੈ, ਬਲਦ ਹੈਗੇ, ਉਹਨਾਂ ਚਾਰਾਂ ਚੋਂ ਤਾਂ ਕੋਈ ਦਿਖਦਾ ਹੀ ਨਹੀਂ ਹੈ ਉੱਥੇ, ਹੈ ਹੀ ਨਹੀਂ। ਉਹ ਕਹਿੰਦੇ ਉਹ ਚਲੇ ਗਏ, ਚਲੇ ਗਏ ਤੇ ਉਹ ਗੱਡੇ 'ਚ ਮੂਰਤੀ ਹੈ ਹਨੂਮਾਨ ਜੀ ਦੀ, ਉਹ ਲਹਾ ਕੇ ਲੈ ਕੇ ਆਓ। ਇਹ ਗੱਡੇ ਨੇ ਅੱਗੇ ਨਹੀਂ ਵਧਣਾ ਸੀਗਾ, ਇਹ ਅੜ ਗਿਆ, ਇਹਨੇ ਜਾਣ ਨਹੀਂ ਦਿੱਤਾ, ਉਹ ਮੂਰਤੀ ਛੱਡ ਕੇ ਭੱਜ ਗਏ ਉਰੇ। ਉਹ ਜਦ ਜਾ ਕੇ ਪਰਾਲੀ ਹਟਾਈ ਤਾਂ ਸੱਚਮੁੱਚ ਉੱਥੇ ਮੂਰਤੀ।
ਮੂਰਤੀ।
ਉਹ ਫਿਰ ਬਾਬਾ ਜੀ ਨੇ ਉੱਥੋਂ ਲਹਾ ਕੇ ਹਨੂਮਾਨ ਜੀ ਦੀ ਮੂਰਤੀ ਇੱਕ ਪੱਥਰ ਦੀ ਬਣੀ ਹੋਈ ਹੈ, ਦੱਸਣ ਵਾਲੇ ਤਾਂ ਇਹ ਦੱਸਦੇ ਨੇ ਕਿ ਮੂੰਗੇ ਦੀ ਬਣੀ ਹੋਈ ਹੈ, ਲਾਲ ਮੂੰਗੇ ਦੀ।
ਲਾਲ ਮੂੰਗੇ ਦੀ।
ਤੇ ਉਹ ਹੁਣ ਮੈਂ ਤੁਹਾਨੂੰ ਦਿਖਾਉਣਾ, ਫੇਰ ਆ ਕੇ ਆਪਾਂ ਗੱਲ ਕਰਦੇ ਹਾਂ ਅਗਲੀ।
ਬਿਲਕੁਲ, ਬਿਲਕੁਲ।
ਠੀਕ ਹੈ ਜੀ।
ਤੇ ਫਿਰ ਉਹ ਮੂਰਤੀ ਜਿਹੜੀ ਇੱਧਰ ਸਥਾਪਿਤ ਕਰ ਦਿੱਤੀ ਗਈ।
ਉਹ ਇੱਥੇ ਬਾਬਾ ਜੀ ਨੇ ਸਥਾਪਿਤ ਕਰਤੀ। ਇਹ ਉਸ ਟਾਈਮ ਦੀ ਇੱਥੇ ਲੱਗੀ ਹੋਈ ਹੈ।
ਠੀਕ ਹੈ। ਤੇ ਮਤਲਬ ਜਿਹੜੀ ਤੁਸੀਂ ਕਹਿ ਰਹੇ ਹੋ ਵੀ ਉਹ ਪੂਰੀ ਇੱਕ ਪੱਥਰ ਦੀ ਮੂਰਤੀ ਸੀ?
ਹਾਂਜੀ।
ਠੀਕ ਹੈ।
ਇਹ ਦੇਖੋ, ਇਹ ਬਾਹਰੋਂ ਡੈਕੋਰੇਸ਼ਨ ਤਾਂ ਹੁਣ ਕਰਤੀ।
ਜੀ।
ਇਹ ਸ਼ੁਰੂ ਤੋਂ ਮੈਂ ਆਉਣਾ ਇੱਥੇ, ਅਣਗਿਣਤ ਵੀਡੀਓ ਬਣਾ ਚੁੱਕਿਆ ਮੈਂ।
ਜੀ।
ਤੇ ਇਹ ਜਿਹੜੀ ਡੈਕੋਰੇਸ਼ਨ ਦਿਖ ਰਹੀ ਹੈ, ਹੁਣ ਦਿਖ ਰਹੀ ਹੈ, ਪਹਿਲਾਂ ਨਹੀਂ ਸੀਗੀ ਇਹ। ਪਹਿਲਾਂ ਤਾਂ ਜਿਸ ਤਰ੍ਹਾਂ ਮੂਰਤੀ ਲੱਗੀ ਹੋਈ ਸੀ, ਉਸ ਤਰ੍ਹਾਂ ਹੀ ਸੀਗੀ ਇਹ।
ਤੇ
ਦੇਖੋ, ਸਾਰੇ ਨੂੰ ਬੰਦ ਹੋਇਆ ਹੋਇਆ ਹੈ। ਜੇ ਦੂਸਰਾ ਗੇਟ ਖੁੱਲ੍ਹਦਾ ਆਪਾਂ ਦੇਖ ਲੈਂਦੇ ਹਾਂ।
ਜੀ।
ਪਰ ਮੈਨੂੰ ਉਮੀਦ ਨਹੀਂ ਹੈ ਕਿਉਂਕਿ
ਦੋਨੇ ਗੇਟ ਲੌਕ ਹੋ ਸਕਦੇ।
ਦੋਨੇ ਲੌਕ ਨੇ ਜੀ ਗੇਟ।
ਜੀ।
ਅੰਦਰ ਸਾਹਮਣੇ ਦੀਵਾਰ 'ਚ ਲੱਗੀ ਹੋਈ ਹੈ ਮੂਰਤੀ।
ਜੀ।
ਜੇ ਆ ਚਮਤਕਾਰ ਹੋ ਗਿਆ।
ਖੁੱਲ ਗਿਆ, ਚਮਤਕਾਰ ਹੋ ਗਿਆ ਜੀ ਇੱਥੇ ਵੀ। ਕਹਿ ਲਈਏ ਵੀ ਇੱਥੇ ਵੀ ਚਮਤਕਾਰ ਹੋ ਗਿਆ, ਦੇਖ ਸਕਦੇ ਹੋ।
ਹਾਂਜੀ। ਦੇਖੋ ਜੀ, ਦੇਖੋ।
ਤੇ ਇਹ ਮੂਰਤੀ ਹੈ ਜੀ ਉਹ?
ਹਾਂਜੀ।
ਠੀਕ ਹੈ। ਤੇ ਦੇਖ ਸਕਦੇ ਹੋ ਵੀ ਇਹ ਮੂਰਤੀ ਹੈ ਜਿਹੜੀ ਉਹਨਾਂ ਠੱਗਾਂ ਦੇ ਦੁਆਰਾ ਚੋਰੀ ਕਰਕੇ ਜਿਹੜੀ ਉਸ ਰੇਹੜੇ ਦੇ ਉੱਤੇ ਲੱਦ ਕੇ ਇੱਥੇ ਰਾਤ ਕੱਟਣ ਲਈ ਲਿਆਂਦੀ ਗਈ ਸੀ ਤੇ ਉਹਨਾਂ ਦੇ ਮਨ ਦੇ ਵਿੱਚ ਸੀਗਾ ਵੀ ਅਸੀਂ ਰਾਤ ਕੱਟ ਕੇ ਅੱਗੇ ਚਲੇ ਜਾਵਾਂਗੇ, ਪਰ ਕਿਤੇ ਨਾ ਕਿਤੇ ਕਹਿ ਲਈਏ ਵੀ ਬਾਬਾ ਜੀ ਨੇ ਜਿਹੜਾ ਇਹ ਵੀ ਇੱਕ ਚਮਤਕਾਰ ਹੀ ਕੀਤਾ ਜੀ।
ਹਾਂ, ਤੇ ਹੁਣ ਜੀ ਇਹਨੂੰ ਸਵੇਰੇ ਰੋਜ਼ਾਨਾ ਕਹਿੰਦੇ 5 ਵਜੇ, ਮੈਂ ਵੈਸੇ ਆਇਆ ਵੀ ਹਾਂ, ਦੇਖਿਆ ਵੀ ਹੈ, ਸਵੇਰੇ 5 ਵਜੇ ਇਸ਼ਨਾਨ ਕਰਾਇਆ ਜਾਂਦਾ, ਇਹਨਾਂ ਦੇ ਵਸਤਰ ਬਦਲੇ ਜਾਂਦੇ ਨੇ ਜਿਸ ਤਰ੍ਹਾਂ ਵੀ ਹੈ।
ਜੀ।
ਉਸ ਤੋਂ ਬਾਅਦ ਇਹਨੂੰ ਨਵੇਂ ਸਿਰੇ ਤੋਂ ਫਿਰ ਲੋਕਾਂ ਦੇ ਦਰਸ਼ਨਾਂ ਵਾਸਤੇ। ਹੋਰ ਤੇ ਆਹ ਬਾਹਰ ਜਿਹੜਾ ਸ਼ੀਸ਼ਾ ਵਗੈਰਾ ਹੈ ਜੋ ਵੀ ਦੇਖ ਰਹੇ ਹੋ ਜਾਂ ਆਹ ਸ਼ੀਸ਼ੇ, ਇਹ ਸਾਰਾ ਕੁਝ ਬਾਅਦ ਦਾ ਕੰਮ ਹੈ।
ਜੀ। ਠੀਕ ਹੈ।
ਮੈਨੇ ਜਦੋਂ ਇਹ ਕੁਝ ਵੀ ਨਹੀਂ ਸੀਗਾ, ਉਸ ਟਾਈਮ ਦਾ ਮੈਂ ਮੂਰਤੀ ਨੂੰ ਦੇਖ ਰਿਹਾ, ਯਾਨੀ ਕਿ ਬਚਪਨ ਦਾ ਦੇਖਦਾ ਆ ਰਿਹਾ ਮੈਂ।
ਜੀ।
ਇਹ ਇਸ ਤਰ੍ਹਾਂ ਹੀ ਕੰਧ ਦੇ ਵਿੱਚ ਸਥਾਪਿਤ ਸੀਗੀ। ਇਹ ਸਾਰਾ ਕੁਝ ਹੁਣ ਕਿਉਂਕਿ ਟਾਈਮ ਬਦਲ ਗਿਆ, ਜ਼ਮਾਨਾ ਬਦਲ ਗਿਆ, ਉਹਦੇ ਮੁਤਾਬਕ ਇਹਨਾਂ ਨੇ ਇਹਦੀ ਡੈਕੋਰੇਸ਼ਨ ਬਦਲ।
ਤੇ ਸ਼ੇਖ ਸਾਹਿਬ, ਇਹਦਾ ਮਤਲਬ ਵੀ ਇਹ ਵੀ ਉਹਨੇ ਪੁਰਾਣੇ ਸਮੇਂ ਦੀ ਵੀ ਗੱਲ ਹੈ ਜੀ?
ਇਹ ਬਾਬਾ ਜੀ ਦੇ ਜ਼ਮਾਨੇ ਦੀ ਹੈ, ਬਾਬਾ ਆਤਮਾ ਰਾਮ ਜੀ ਦੇ ਜ਼ਮਾਨੇ ਦੀ, 370 75 ਸਾਲ ਪੁਰਾਣੀ ਹੈ ਜੀ ਇਹ।
ਜੀ।
ਇਹ ਅੱਜ ਦੀ ਥੋੜ੍ਹੀ ਉਸੇ ਸਮੇਂ ਦੀ ਹੈ, ਉਹਨਾਂ ਦੇ ਆਪਣੇ ਸਮੇਂ ਦੀ ਹੈ।
ਉਸੇ ਸਮੇਂ ਦੀ ਹੈ। ਠੀਕ ਹੈ ਜੀ।
ਬਾਬਾ ਆਤਮਾ ਰਾਮ ਜੀ ਦੇ ਆਪਣੇ ਸਮੇਂ ਦੀ ਹੈ।
ਤੇ ਫਿਰ ਮੈਂ ਇਹ ਕਹਿਣਾ ਵੀ ਹੁਣ ਉਹਨਾਂ ਕਰਨੀ ਵਾਲੇ ਸਾਧੂਆਂ ਦੀ ਜਿਹੜੀ ਤੇ ਉਹਨਾਂ ਦੇ ਵੀ ਦਰਸ਼ਨ ਕੀਤੇ ਜਾਣ ਜੀ।
ਹਾਂ, ਇਹ ਫਿਰ ਉਸ ਤੋਂ ਬਾਅਦ ਗੱਲ ਕਰਦੇ ਸੀਗੇ ਕਿ ਬਾਬਾ ਆਤਮਾ ਰਾਮ ਜੀ ਨੇ ਆਪਣੀ ਜ਼ਿੰਦਗੀ ਕੱਢੀ, ਉਹਨਾਂ ਦੇ ਚੇਲੇ ਹੋਏ ਬਾਅਦ ਚ।
ਹਾਂਜੀ। ਜੀ। ਜੀ।
ਉਸ ਤੋਂ ਬਾਅਦ ਕੀ ਹੋਇਆ ਜੀ, ਫਿਰ ਬਾਬਾ ਜੀ ਦੀ ਅਕਾਲ ਚਲਾਣਾ ਕਰ ਗਏ।
ਠੀਕ ਹੈ।
ਤੇ ਬਾਬਾ ਆਤਮਾ ਰਾਮ ਜੀ ਦੀ ਸਮਾਧ ਆ ਹੈ ਜੀ ਇਹਦੇ ਅੰਦਰ।
ਜਿਹੜੀ ਆ ਸਮਾਧੀ ਹੈ, ਇਹ ਉਸ ਬਾਬਾ ਆਤਮਾ ਰਾਮ ਜੀ ਦੀ ਹੈ।
ਹਾਂਜੀ, ਇਹ ਬਾਬਾ ਆਤਮਾ ਰਾਮ ਜੀ ਦੀ ਹੈ।
ਠੀਕ ਹੈ, ਸ਼ਾਇਦ
ਇਹ ਬੰਦ ਨੇ ਜੀ, ਇੱਥੋਂ ਦਿਖ ਸਕਦੀ ਆ, ਆਹ ਦੇਖੋ।
ਤੇ ਇੱਕ ਸਹਿਯੋਗੀ ਨੂੰ ਕਹੂੰਗਾ ਵੀ ਇੱਕ ਵਾਰੀ ਜ਼ਰੂਰ ਤੇ ਦਿਖਾਈ ਜਾਵੇ ਜੀ ਇਧਰੋਂ।
ਇੱਥੋਂ ਪੂਰੀ ਦਿਖਦੀ ਹੈ ਜੀ, ਇੱਧਰੋਂ ਦਿਖਾਈ ਜਾਵੇ ਅਗਰ।
ਜੇ ਆਹ ਦੇਖ ਸਕਦੇ ਹੋ ਸਾਹਮਣੇ ਤੁਸੀਂ, ਤੇ ਇਹ ਬਾਬਾ ਆਤਮਾ ਰਾਮ ਜੀ ਦੀ ਸਮਾਧ ਹੈ। ਤੇ ਇਹਨਾਂ ਤੋਂ ਬਾਅਦ ਵੀ ਫਿਰ ਡੇਰਾ ਉਸੇ ਤਰ੍ਹਾਂ ਚੱਲਦਾ ਰਿਹਾ ਜੀ?
ਇਹਨਾਂ ਤੋਂ ਬਾਅਦ ਤੇ ਇਹਨਾਂ ਤੋਂ ਬਾਅਦ ਫਿਰ ਇਹਨਾਂ ਦੇ ਚੇਲੇ ਆ ਗਏ ਜੀ।
ਜੀ।
ਤੇ ਉਹ ਇੱਕ ਤੋਂ ਬਾਅਦ ਇੱਕ ਤੋਂ ਬਾਅਦ ਇੱਕ ਨੰਬਰਵਾਰ 10 ਚੇਲੇ ਹੋਏ ਇਹਨਾਂ ਦੇ।
ਜੀ।
ਉਹ 10 ਦੀਆਂ ਸਮਾਧਾਂ ਇੱਥੇ ਬਣੀਆਂ ਹੋਈਆਂ ਨੇ।
ਠੀਕ ਹੈ, ਜਿਵੇਂ ਆਹ ਸਮਾਧ ਵੀ ਹੈ।
ਇਹ ਜਿਵੇਂ ਆਹ ਬਣੀ ਹੋਈ ਹੈ ਦੇਖੋ, ਇਹ ਸਮਾਧ ਹੈ।
ਠੀਕ ਹੈ ਜੀ। ਤੇ ਫਿਰ
ਇਹ ਜਿਹੜੇ ਬਾਬਾ ਜੀ ਤੋਂ ਬਾਅਦ ਹੋਏ, ਉਸ ਤੋਂ ਬਾਅਦ ਫਿਰ ਇੱਕ ਹੋਰ ਹੋਏ, ਫਿਰ ਹੋਰ ਹੋਏ।
ਹਾਂਜੀ ਜੀ ਜੀ।
ਇਹ ਸਾਰੀਆਂ ਇੱਥੇ ਜਿੰਨੀਆਂ ਵੀ ਹੁਣ ਸਮਾਧਾਂ ਬਣੀਆਂ ਹੋਈਆਂ ਨੇ, ਇਹਦੇ 'ਚ ਇੱਕ ਕੰਮ ਬੜਾ ਜਿਹਾ ਮੈਨੂੰ ਜਿਹੜਾ
ਜੀ। ਤੇ ਅੰਦਰੋਂ ਆ ਕੇ ਜ਼ਰੂਰ ਦੇਖੋ ਜੀ। ਤੇ ਸ਼ਾਇਦ ਇਹ ਬਿਲਡਿੰਗ ਵੀ ਉੱਦਾਂ ਪੁਰਾਣੀ ਹੈ ਜੀ ਉਸੇ ਟਾਈਮ।
ਦੇਖੋ, ਇਹ ਸਾਰਾ ਕੁਝ ਉਸ ਟਾਈਮ ਦਾ ਹੀ ਹੈ ਜੀ, ਪੁਰਾਣਾ ਹੀ ਹੈ, ਪਰ ਮੈਨੂੰ ਅੰਦਰ ਵੜ ਕੇ ਇੱਕ ਅਫਸੋਸ ਹੋ ਰਿਹਾ।
ਤੇ ਉਹ ਕਿਸ ਗੱਲ ਦਾ ਸ਼ੇਅਰ ਜ਼ਰੂਰ ਕਰੋ ਜੀ ਸਾਡੇ ਨਾਲ।
ਉਹ ਅਫਸੋਸ ਇਹ ਹੋ ਰਿਹਾ ਕਿ ਇਹਨਾਂ ਨੇ ਪੁਰਾਤਨ ਜਿਹੜਾ ਸੀ ਨਾ, ਉਹ ਸਾਰਾ ਕੁਝ ਖਤਮ ਕਰਤਾ। ਦੇਖੋ, ਦਰਵਾਜ਼ੇ ਲਾਉਣੇ, ਗੇਟ ਲਾਉਣੇ, ਇਹ ਚੰਗੀ ਗੱਲ ਹੈ ਸਾਂਭ ਸੰਭਾਲ ਵਾਸਤੇ। ਆਹ ਜਿਹੜੀ ਸਫੈਦੀ ਕਰਤੀ ਨਾ ਇਹਨਾਂ ਨੇ, ਇਹ ਜਿਹੜੀਆਂ ਕੰਧਾਂ ਨੇ, ਇਹ ਕੰਧਾਂ ਤੇ ਪੇਂਟਿੰਗਾਂ ਬਣੀਆਂ ਹੋਈਆਂ ਸੀਗੀਆਂ, ਹੱਥੀਂ ਪੁਰਾਣੀਆਂ ਕਲਾਕ੍ਰਿਤੀਆਂ, ਫੁੱਲ ਬੂਟੇ, ਪੁਰਾਣੇ ਉਹ ਰੰਗਾਂ ਦਾ ਉਸ ਟਾਈਮ ਦੀ ਜਿਹੜੀ ਉਹ ਬਣਿਆ ਹੋਇਆ ਸੀਗਾ, ਉਹ ਸਾਰਾ ਇਹਨਾਂ ਨੇ ਖਤਮ ਕਰਤਾ।
ਮਤਲਬ ਪੁਰਾਣੀ ਕਲਾਕ੍ਰਿਤੀਆਂ ਬਣੀਆਂ ਹੈ।
ਆਉਣ ਵਾਲੀਆਂ ਪੀੜ੍ਹੀਆਂ ਵਾਸਤੇ ਕੁਛ ਨਹੀਂ ਛੱਡਿਆ ਇਹਨਾਂ ਨੇ। ਆਹ ਦੇਖੋ,
ਤੇ ਸਹਿਯੋਗੀ ਨੂੰ ਜ਼ਰੂਰ ਕਹੂੰਗਾ ਕਿ ਆਹ ਦੇਖੋ, ਕੁਝ ਹਿੱਸਾ ਜਿਹੜਾ ਦਿਖ ਰਿਹਾ ਹੈ ਇਹ ਉੱਤੇ ਨਵਾਂ ਕਹਿ ਲਈਏ ਪਲਸਤਰ ਕਰ ਦਿੱਤਾ ਹੈ।
ਆਹ ਦੇਖੋ। ਹਾਂਜੀ, ਇਹ ਨਵਾਂ ਇਹਨਾਂ ਨੇ ਪੁੱਟੀ ਲਾਤੀ, ਪਤਾ ਨਹੀਂ ਕੀ ਲਾਤਾ, ਇਹ ਪੁਰਾਣਾ ਦੇ
ਤੇ ਕਹਿ ਲਈਏ ਵੀ ਝਲਕ ਜ਼ਰੂਰ ਦਿਖ ਰਹੀ ਆ, ਦੇਖੋ ਪਿੱਛੇ।
ਉਹ ਦੇਖੋ ਜੀ, ਅੱਜ ਵੀ ਦਿਖ ਰਿਹਾ। ਮੈਂ ਭੁੱਲਦਾ ਨਹੀਂ, ਜਿਹੜੀ ਚੀਜ਼ ਇੱਕ ਵਾਰ ਦੇਖ ਲਵਾਂ ਭੁੱਲਦਾ ਨਹੀਂ। ਇਹ ਪੂਰੀਆਂ ਕੰਧਾਂ ਤੇ ਬਣਿਆ ਹੋਇਆ ਸੀਗਾ ਜੀ, ਔਰ ਅੱਜ
ਤੇ ਕਿਤੇ ਨਾ ਕਿਤੇ ਇਸ ਚੀਜ਼ ਨੂੰ ਸੰਭਾਲਣ ਦੀ ਲੋੜ ਸੀ।
ਇਸ ਚੀਜ਼ ਦਾ ਬੜਾ ਅਫਸੋਸ ਹੋਇਆ ਮੈਨੂੰ। ਪੁਰਾਤਨ ਇਹਨਾਂ ਨੇ ਜਿਹੜੀਆਂ ਚੀਜ਼ਾਂ ਸੀਗੀਆਂ ਉਹ ਖਤਮ ਕਰਤੀਆਂ। ਆਉਣ ਵਾਲੀ ਪੀੜ੍ਹੀ ਦੇ ਵਾਸਤੇ ਇਹ ਜਿਹੜਾ ਆਰਟ ਸੀਗਾ ਉਸ ਟਾਈਮ ਦਾ, ਉਸ ਟਾਈਮ ਦੀਆਂ ਕਲਾਕ੍ਰਿਤੀਆਂ ਸੀਗੀਆਂ, ਮੂਰਤੀਆਂ ਬਣੀਆਂ ਹੋਈਆਂ ਸੀਗੀਆਂ, ਫੁੱਲ ਬੂਟੇ ਬਣੇ ਹੋਏ ਸੀਗੇ, ਉਹ ਸਾਰਾ ਕੁਝ ਹੀ ਖਤਮ ਕਰਤਾ। ਬੜਾ ਅਫਸੋਸ ਹੋ ਰਿਹਾ।
ਤੇ ਇੱਧਰ ਵੀ ਦਿਖਾਓ ਜੀ, ਸਹਿਯੋਗੀ ਨੂੰ ਜ਼ਰੂਰ ਕਹੂੰਗਾ ਵੀ ਇੱਕ ਵਾਰੀ ਨਜ਼ਰ ਜ਼ਰੂਰ ਮਰਵਾਓ, ਕਿਉਂਕਿ ਬਹੁਤ ਪੁਰਾਣਾ ਕਹਿ ਲਈਏ ਵੀ 350 ਸਾਲ ਦੇ ਲਗਭਗ ਜਿਹੜਾ ਇਹ ਪੁਰਾਣਾ ਮੰਦਿਰ ਬਣਿਆ ਹੋਇਆ ਹੈ, ਡੇਰਾ ਬਣਿਆ ਹੋਇਆ ਹੈ। ਤੇ ਸ਼ੇਖ ਸਾਹਿਬ, ਆਹ ਇੱਕ ਚੀਜ਼ ਦੇਖਣ ਨੂੰ ਮਿਲੀ ਹੈ ਜੀ ਤੇ
ਜੀ, ਇਹ ਪੌੜੀ ਹੈ ਜੀ।
ਜੀ।
ਆਹ ਜਿਹੜੀ ਹੈ ਇੱਥੋਂ ਪੌੜੀ ਚੜ੍ਹਦੀ ਹੈ।
ਇਹ ਪੌੜੀ ਹੈ।
ਤੁਸੀਂ ਇੱਕ ਚੀਜ਼ ਦੇਖੋ, ਪੌੜੀ ਦੇ ਉੱਪਰੋਂ ਵੀ ਮੰਦਿਰ ਦਾ ਉਸ ਤਰ੍ਹਾਂ ਹੀ ਡੇਰੇ ਦੀ ਗੁੰਬਦ ਬਣਾਇਆ ਹੋਇਆ ਹੈ, ਡਿਜ਼ਾਈਨ ਬਣਿਆ ਹੋਇਆ ਔਰ ਇਹਦੇ ਉੱਪਰ ਆ ਜਿਹੜਾ ਲੱਕੜ ਦੀ ਉਹ ਲੱਗੀ ਹੋਈ ਹੈ ਜੀ ਪੁਰਾਣੀ, ਅੱਜ ਉਹ ਵੀ ਦਿਖ ਰਹੀ ਹੈ।
ਗੁੰਬਦ ਬਣਾਇਆ ਹੋਇਆ ਹੈ। ਜੀ।
ਇਹ ਲੱਕੜ ਦਾ ਹੁੰਦਾ ਜੀ ਲੱਗਿਆ ਹੋਇਆ ਉੱਪਰਲੇ ਪਾਸੇ, ਤੇ ਉਹ ਵੀ ਦਿਖ ਰਿਹਾ ਹੈ।
ਜੀ। ਜੀ।
ਤੇ ਇੱਥੋਂ ਫਿਰ ਇੱਥੇ ਦਰਵਾਜ਼ਾ ਹੁੰਦਾ ਸੀ, ਅੱਗੇ ਜਾ ਕੇ ਜਿੱਥੇ ਪੌੜੀ ਨਿਕਲਦੀ ਹੈ ਨਾ, ਉਹ ਆ ਕਮਰੇ 'ਚ ਨਿਕਲਦੀ ਹੈ ਜਾ ਕੇ।
ਤੇ ਜਿਹੜਾ ਕਮਰਾ ਹੈ,
ਇਹ ਇਹ ਕਮਰਾ ਹੈ, ਇੱਥੇ ਬਾਬਾ ਜੀ ਰਹਿੰਦੇ ਹੁੰਦੇ ਸੀ।
ਠੀਕ ਹੈ।
ਇਹ ਪੌੜੀ ਚੜ੍ਹ ਕੇ ਫਿਰ ਇੱਥੇ ਰਹਿੰਦੇ ਸੀਗੇ ਉਹ।
ਜੀ।
ਤੇ ਦਰਸ਼ਨ ਦੇਣ ਵਾਸਤੇ ਥੱਲੇ ਆਉਂਦੇ ਸੀਗੇ।
ਜੀ।
ਫਿਰ ਉਸ ਤੋਂ ਬਾਅਦ ਇਹਨਾਂ ਦੇ ਕਈ ਚੇਲੇ ਇੱਥੇ ਹੀ ਰਹਿੰਦੇ ਰਹੇ।
ਤੇ ਇੱਕ ਸੁਣਨ ਦੇ ਵਿੱਚ ਆਇਆ ਸੀ ਵੀ ਇੱਥੇ ਬਾਉਲੀ ਦਾ ਨਿਰਮਾਣ ਵੀ ਕੀਤਾ ਗਿਆ ਜੀ।
ਤੇ ਮੈਂ ਬਾਉਲੀ ਵੀ ਦਿਖਾਊਂਗਾ, ਉਹ ਵੀ ਬਾਬਾ ਜੀ ਦੇ।
ਜੀ।
ਉਸ ਤੋਂ ਪਹਿਲਾਂ ਮੈਂ ਚਾਹੁੰਦਾ ਕਿ ਜਿੰਨੀਆਂ ਵੀ ਬਾਅਦ ਚ ਸਮਾਧਾਂ ਬਣੀਆਂ ਨੇ ਨਾ, ਇਹ ਸਾਰੀਆਂ ਸਮਾਧਾਂ ਨੂੰ ਇੱਕ ਵੇਲੀ ਹਲਕੀ ਹਲਕੀ ਝਲਕ ਦਿਖਾ ਦਿਓ, ਫਿਰ ਆਪਾਂ ਬਾਹਰ ਚੱਲਾਂਗੇ।
ਤੇ ਜੀ। ਜੀ, ਤੇ ਸਹਿਯੋਗੀ ਨੂੰ ਕਹੂੰਗਾ ਜ਼ਰੂਰ ਵੀ ਇਹ ਦਿਖਾਈਆਂ ਜਾਣ, ਕਿਉਂਕਿ ਇਹ ਵੀ ਪੁਰਾਤਨ ਵਿਰਸੇ ਦੇ ਨਾਲ ਬਹੁਤ ਵੱਡਾ ਇਤਿਹਾਸ ਜੁੜਿਆ ਹੋਇਆ ਹੈ।
ਇਹ ਇੱਕ ਨਹੀਂ ਹੈ, ਸਾਰੀਆਂ ਬਣੀਆਂ ਹੋਈਆਂ ਜੀ।
ਤੇ ਸ਼ੇਖ ਸਾਹਿਬ, ਇੱਕ ਹੋਰ ਚੀਜ਼ ਦੇਖਣ ਨੂੰ ਮਿਲੀ, ਤੇ ਕਹਿ ਲਈਏ ਵੀ ਇੱਥੇ ਚਰਨ ਬਣੇ ਹੋਏ ਨੇ ਜੀ, ਕੀ ਇਹ ਵੀ ਉਸੇ ਸਮੇਂ ਦੇ ਪੁਰਾਣੇ ਨੇ?
ਹਾਂਜੀ, ਇਹ ਹਾਂਜੀ, ਉਸ ਹਿਸਾਬ ਨਾਲ ਨਾ ਜੋ ਜ਼ਿਆਦਾ ਜ਼ਿਆਦਾ ਜਿਹੜੇ ਜਿਹੜੇ ਚੇਲੇ
ਹਾਂਜੀ।
ਇਸ ਦੁਨੀਆ 'ਚੋਂ ਜਾਂਦੇ ਰਹੇ ਤੇ ਉਹਨਾਂ ਦੀਆਂ ਨਿਸ਼ਾਨੀਆਂ ਫਿਰ ਇੱਥੇ ਇਹ ਉਹਨਾਂ ਦੀਆਂ ਸਮਾਧਾਂ ਦੇ ਨਾਲ ਫਿੱਟ ਕਰਦੇ ਰਹੇ।
ਜੀ। ਠੀਕ ਹੈ।
ਇਹ ਪੁਰਾਣਾ ਹੀ ਹੈ ਸਾਰਾ ਕੁਛ, ਨਵਾਂ ਇਹਦੇ 'ਚ ਕੁਛ ਨਹੀਂ। ਇਹ ਤਾਂ ਤੁਹਾਨੂੰ ਇਹਦੀਆਂ ਬਿਲਡਿੰਗਾਂ ਦੱਸਣਗੀਆਂ ਜੀ, ਸਾਰਾ ਕੁਛ ਪੁਰਾਣਾ।
ਤੇ ਬਿਲਡਿੰਗਾਂ ਖੁਦ ਬੋਲ ਕੇ ਦੱਸ ਰਹੀਆਂ ਨੇ ਜੀ ਇਹ।
ਦੇਖੋ ਬਿਲਡਿੰਗਾਂ ਦੱਸ ਰਹੀਆਂ ਨੇ, ਇਹ ਰੰਗ ਰੋਗਨ ਹੀ ਨਵਾਂ ਹੋਇਆ ਹੋਇਆ ਜਾਂ ਪਲਾਸਟਰ ਮਾੜਾ ਮੋਟਾ ਨਵਾਂ ਹੋਇਆ, ਬਾਕੀ ਤਾਂ ਸਾਰਾ ਕੁਛ ਪੁਰਾਣਾ ਦੀ ਉਹੀ ਹੈ ਜੀ ਉਸ ਜ਼ਮਾਨੇ ਦਾ।
ਜੀ। ਜੀ। ਹੂੰ।
ਹਾਂ, ਸਮਾਂ ਬਦਲਦਾ ਗਿਆ, ਕਿਸੇ ਚੇਲੇ ਦਾ ਟਾਈਮ 100 ਸਾਲ ਬਾਅਦ ਆਇਆ, ਕਿਸੇ ਦਾ 200 ਸਾਲ ਬਾਅਦ ਆਇਆ, ਉਹ ਸਮਾਂ ਬਦਲਦਾ ਗਿਆ, ਉਸ ਹਿਸਾਬ ਨਾਲ ਡਿਜ਼ਾਈਨਿੰਗ ਬਦਲਦੀ ਗਈ, ਮੀਨਾਕਾਰੀ ਬਦਲਦੀ ਗਈ ਉਸ ਹਿਸਾਬ ਨਾਲ।
ਹੂੰ। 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 ਤੇ ਫਿਰ ਹੁਣ ਆਪਾਂ ਬਾਹਰ ਚੱਲਦੇ ਹਾਂ ਜੀ।
ਤੇ ਇੱਥੇ ਹੀ ਆ ਛੱਤ ਦਿਖਾਓ,
ਛੱਤ ਦੇਖੋ ਜੀ, ਪਹਿਲਾਂ ਤਾਂ ਵੀ ਇਹ ਗੁੰਬਦ ਦੇ ਆਕਾਰ ਦੀ ਬਣੀ ਹੈ।
ਇਹ ਡਿਉੜੀ ਹੈ ਜੀ, ਇਹ ਡਿਉੜੀ ਹੈ, ਇਹਦੇ ਉੱਪਰ ਹੀ ਉਹ ਕਮਰਾ ਬਣਿਆ ਹੋਇਆ ਜਿਹਦੇ 'ਚ ਬਾਬਾ ਜੀ ਰਹਿੰਦੇ ਹੁੰਦੇ।
ਅੱਛਾ, ਠੀਕ ਹੈ।
ਉਹ ਕਮਰਾ ਬਣਿਆ ਹੋਇਆ, ਤੁਸੀਂ ਇਹਦੀ ਛੱਤ ਦੇਖੋ, ਡਾਟ ਦੇਖੋ ਤੁਸੀਂ, ਇਹਦੇ ਤੇ ਹੀ ਖੜੀ ਹੈ ਇਹ, ਗੋਲਾਕਾਰ ਬਣਾਈ ਹੋਈ ਹੈ ਔਰ ਇਹਦੇ ਤੇ ਹੀ ਖੜਾ ਹੈ।
ਗੋਲਾਕਾਰ ਬਣਾਈ ਹੋਈ ਹੈ,
ਔਰ ਪੁਰਾਣਾ ਹੈ, ਅੱਜ ਦਾ ਨਹੀਂ ਹੈਗਾ।
ਮਤਲਬ ਕੋਈ ਲੈਂਟਰ ਨਹੀਂ ਲੱਗਿਆ ਹੋਇਆ।
ਹਾਂ, ਕੁਛ ਨਹੀਂ ਹੈ, ਦੇਖੋ ਡਾਟ ਲੱਗੀ ਹੋਈ। ਇਹ ਚੀਜ਼ਾਂ ਅੱਜ ਹੈ ਨਹੀਂ ਜੀ, ਕਿਤੇ ਨਹੀਂ, ਕਿਤੇ ਨਹੀਂ ਹੈਗੀਆਂ ਇਹ ਚੀਜ਼ਾਂ।
ਤੇ ਇੱਕ ਕਹਿ ਲਈਏ ਵੀ ਹਰਿਆਲੀ ਬਹੁਤ ਇੱਥੇ ਦਿਖਾਈ ਦੇ ਰਹੀ ਹੈ।
ਇਹ ਅਸਲ ਇਹ ਦੱਸਦਾ ਚਾਹਾਂ ਮੈਂ, ਇੱਧਰ ਆਓ, ਮੈਂ ਤੁਹਾਨੂੰ ਦੱਸਦਾ ਇਹਦੀ ਵੀ।
ਜੀ।
ਇਹ ਡੇਰੇ ਦੇ ਆਲੇ ਦੁਆਲੇ ਜਿੰਨੀ ਵੀ ਜ਼ਮੀਨ ਹੈ,
ਜੀ।
ਜਦੋਂ ਇਹ ਡੇਰਾ ਕਾਫੀ ਡਿਵੈਲਪ ਹੋ ਗਿਆ ਤੇ ਬਾਈ ਅਜ਼ੀਜ਼ ਅਲੀ ਖਾਨ ਨਵਾਬ ਸਾਹਿਬ ਦਾ ਦੌਰ ਸੀਗਾ ਤਾਂ ਉਹਨਾਂ ਨੇ ਬਾਬਾ ਜੀ ਆਤਮਾ ਰਾਮ ਜੀ ਦੀ ਮਹਾਨਤਾ ਨੂੰ ਦੇਖਦੇ ਹੋਏ ਔਰ ਇਹਨਾਂ ਦੀ ਬਜ਼ੁਰਗੀ ਨੂੰ ਦੇਖਦੇ ਹੋਏ ਉਹਨਾਂ ਨੇ ਡੇਰੇ ਦੇ ਆਲੇ ਦੁਆਲੇ ਜਿੰਨੀ ਵੀ ਜ਼ਮੀਨ ਸੀਗੀ, ਇਹ ਰਿਆਸਤ Malerkotla ਦੇ ਨਵਾਬਾਂ ਦੀ ਸੀ।
ਜੀ,
533 ਵਿੱਘੇ ਜ਼ਮੀਨ ਉਹਨਾਂ ਨੇ ਡੇਰੇ ਨੂੰ ਦੇ ਦਿੱਤੀ, ਨਾਮ ਲਗਵਾਤੀ।
ਨਾਮ ਲਗਵਾਤੀ ਡੇਰੇ।
ਅੱਜ ਵੀ ਉਹ ਜ਼ਮੀਨ ਇਸ ਡੇਰੇ ਦੇ ਨਾਮ ਬੋਲਦੀ ਹੈ, 533 ਵਿੱਘੇ। ਔਰ 512 ਵਿੱਘੇ ਜ਼ਮੀਨ ਉਹ ਹਥਨ ਜਿੱਥੋਂ ਇਹ ਬਾਬਾ ਜੀ ਆਏ ਸੀਗੇ, ਜਿੱਥੇ ਇਹਨਾਂ ਦੇ ਗੁਰੂ ਜੀ ਸੀਗੇ 512 ਵਿੱਘੇ ਜ਼ਮੀਨ ਉਸ ਡੇਰੇ ਨੂੰ ਦੇ ਦਿੱਤੀ।
ਜੀ, ਜਿੱਥੇ ਇਹਨਾਂ ਦੇ ਗੁਰੂ ਜੀ ਸੀ। ਜੀ,
ਅੱਜ ਵੀ ਉਹ ਉਸ ਡੇਰੇ ਦੇ ਨਾਂ ਨਵਾਬ ਸਾਹਿਬ ਦੀ ਦਿੱਤੀ ਹੋਈ ਬੋਲਦੀ ਹੈ। ਯਾਨੀ ਕਿ 1050 ਵਿੱਘੇ ਜ਼ਮੀਨ ਇਹਨਾਂ ਦੋਨਾਂ ਡੇਰਿਆਂ ਨੂੰ ਨਵਾਬ Malerkotla ਨੇ ਦਿੱਤੀ ਹੋਈ ਹੈ, ਆ ਜਿਹੜੀ ਹੁਣ ਤੁਹਾਨੂੰ ਹਰਿਆਲੀ ਦਿਖ ਰਹੀ ਹੈ, ਗ੍ਰੀਨਰੀ, ਚਾਰੋਂ ਪਾਸੇ ਖੇਤੀਬਾੜੀ, ਇਹ ਠੇਕੇ ਤੇ ਦਿੱਤੀ ਹੈ, ਬਟਾਈ ਤੇ ਦਿੱਤੀ ਹੋਈ ਹੈ ਜੀ।
ਦਾਨ ਕੀਤੀ ਹੈ। ਜੀ ਜੀ,
ਔਰ ਡੇਰੇ ਨੂੰ ਇਹਦੀ ਇਨਕਮ ਆਉਂਦੀ ਹੈ। ਇਹ ਸਾਰੀ ਬਾਬਾ ਜੀ ਦੇ ਟਾਈਮ ਦੀ ਹੈ, ਤੇ ਉਸ ਟਾਈਮ ਦੀ ਇਹ ਨਵਾਬਾਂ ਦੀ ਦਿੱਤੀ ਹੋਈ ਹੈ।
ਠੀਕ ਹੈ। ਤੇ ਗੱਲ ਕਰੀਏ, ਸਾਹਮਣੇ ਇੱਕ ਵੱਡੀ ਸਾਰੀ ਬਾਉਲੀ ਦਿਖਾਈ ਦੇ ਰਹੀ ਹੈ।
ਹਾਂ, ਇਹ ਜਿਹੜੀ ਬਾਉਲੀ ਹੈ, ਆਹ ਇਹਦਾ ਗੇਟ ਹੈ ਜੀ, ਇਹਦਾ ਮੇਨ ਗੇਟ ਹੈ ਜੀ।
ਹਾਂਜੀ, ਇਹ ਮੇਨ ਗੇਟ ਹੈ ਜਿਹੜਾ ਸਾਹਮਣੇ। ਠੀਕ ਹੈ,
ਗੇਟ ਦੀ ਤੁਸੀਂ ਕਢਾਈ ਦੇਖੋ, ਹੋਈ ਹੋਈ ਕੰਮ ਹੋਇਆ ਦੇਖੋ, ਇਹ ਪੁਰਾਤਨ ਹੈ।
ਬਿਲਕੁਲ ਉਹੀ ਪੁਰਾਤਨ ਹੈ ਜੀ।
ਅੱਜ ਦਾ ਇਹੋ ਜਿਹਾ ਗੇਟ ਵੀ ਨਹੀਂ ਬਣਦਾ ਹੈ ਜੀ, ਦਰਵਾਜ਼ੇ ਨਹੀਂ ਬਣਦੇ ਇਸ ਤਰ੍ਹਾਂ ਦੇ।
ਜੀ
ਤੇ ਉਸ ਤੋਂ ਬਾਅਦ ਬਾਬਾ ਜੀ ਨੇ ਇਹ ਇੱਕ ਬਾਉਲੀ ਬਣਵਾਈ ਸੀਗੀ।
ਜੀ,
ਇਸ ਤਰ੍ਹਾਂ ਦੀਆਂ ਬਾਉਲੀਆਂ ਤੁਹਾਨੂੰ ਰਾਜਸਥਾਨ 'ਚ ਮਿਲਣਗੀਆਂ ਜਾ ਕੇ,
ਬਿਲਕੁਲ ਜੀ, ਇਹ ਕਹਿ ਲਈਏ ਪੰਜਾਬ ਤੋਂ ਬਾਹਰ ਹੀ ਦੇਖਣ ਨੂੰ ਮਿਲਦੀਆਂ ਨੇ।
ਪੰਜਾਬ ਤੋਂ ਬਾਹਰ ਹੀ ਦੇਖਣ ਨੂੰ ਮਿਲਦੀਆਂ ਨੇ। ਪੰਜਾਬ 'ਚ ਆਪਣੇ ਆਪ 'ਚ ਇੱਕ ਇਹ ਵਧੀਆ ਘਟਨਾ ਹੈ। ਹੋ ਸਕਦਾ ਵੀ ਕਿਤੇ ਕਿਸੇ ਸ਼ਹਿਰ 'ਚ ਹੋਰ ਹੋਵੇ ਜਾਂ ਕਿਸੇ ਡੇਰੇ 'ਚ ਹੋਵੇ, ਮੈਂ ਕਹਿ ਨਹੀਂ ਸਕਦਾ, ਪਰ ਇਹ ਵਿਲੱਖਣ ਹੈ ਪੰਜਾਬ 'ਚ।
ਜੀ ਜੀ,
ਇਹ ਰਾਜਸਥਾਨ ਦੇ ਤੁਹਾਨੂੰ ਹਰ ਸ਼ਹਿਰ 'ਚ ਮਿਲੂਗੀ, ਕਿਲਿਆਂ 'ਚ ਮਿਲਣਗੀਆਂ, ਮਹਿਲਾਂ 'ਚ ਮਿਲਣਗੀਆਂ।
ਹੂੰ ਹੂੰ
ਉੱਥੇ ਜਿਹੜੇ ਰਾਜਪੂਤ ਰਾਜੇ ਮਹਾਰਾਜੇ ਸੀਗੇ ਉਹਨਾਂ ਨੇ ਬਣਵਾਈਆਂ ਸੀਗੀਆਂ।
ਹੂੰ
ਇੱਥੇ ਬਾਬਾ ਆਤਮਾ ਰਾਮ ਜੀ ਨੇ ਬਣਵਾਈ ਸੀਗੀ ਇਹ ਬਾਉਲੀ।
ਤੇ ਇੱਥੇ ਲੋਕ ਇਸ਼ਨਾਨ ਕਰਿਆ ਕਰਦੇ ਸੀ ਜੀ।
ਇੱਥੇ ਬਾਬਾ ਜੀ ਖੁਦ ਇਸ਼ਨਾਨ ਕਰਿਆ ਕਰਦੇ ਸੀ, ਲੋਕ ਇਸ਼ਨਾਨ ਕਰਦੇ ਸੀ ਤੇ ਦੁਸਹਿਰੇ ਦਾ ਮੇਲਾ ਇੱਥੇ ਲੱਗਦਾ ਹੁੰਦਾ ਸੀਗਾ।
ਹੂੰ
ਇਹ ਮੈਨੇ ਆਪ ਦੇਖੀ ਹੈ, ਦੁਸਹਿਰੇ ਵਾਲੇ ਮੇਲੇ ਤੇ ਇਹ ਪੂਰੀ ਭਰੀ ਹੋਈ ਪਾਣੀ ਨਾਲ, ਔਰ ਆਹ ਜੰਗਲਾ ਨਹੀਂ ਹੁੰਦਾ ਸੀਗਾ।
ਹੂੰ ਠੀਕ ਹੈ ਜੀ।
ਇਹ ਆਲੇ ਦੁਆਲੇ ਜਿਹੜਾ ਜੰਗਲਾ ਇਹ ਬਾਅਦ ਚ ਬਣਾਇਆ।
ਤੇ ਚਾਰ ਗੇਟ ਰੱਖੇ ਗਏ ਨੇ ਜੀ ਉਹ।
ਹਾਂ, ਇਹਦੇ 'ਚ ਇਹ ਥਾ ਕਿ ਇੱਥੋਂ ਤਾਂ ਬਾਬਾ ਜੀ ਪ੍ਰਵੇਸ਼ ਕਰਦੇ ਸੀਗੇ, ਬਾਕੀ ਪ੍ਰਵੇਸ਼ ਕਰਦੇ ਸੀ, ਬਾਕੀ ਗੇਟਾਂ ਤੋਂ ਦੀ ਉਹਨਾਂ ਦੇ ਚੇਲੇ ਜਾਂ ਆਮ ਪਬਲਿਕ ਜਨਤਾ ਇਹ ਤਿੰਨਾਂ ਗੇਟਾਂ ਤੋਂ ਇਹਦੀ ਉਹ ਆਉਂਦੇ ਹੁੰਦੇ ਸੀ, ਕਿਉਂਕਿ ਹੁਣ ਇਹਨੂੰ ਬਾਉਲੀ ਨੂੰ ਸੰਭਾਲਣ ਦੀ ਜ਼ਰੂਰਤ ਹੈ।
ਠੀਕ ਹੈ, ਮੇਨ ਗੇਟ ਤੋਂ ਬਾਬਾ ਜੀ ਪ੍ਰਵੇਸ਼ ਕਰਦੇ ਸੀ। ਹੂੰ ਹੂੰ ਸ਼ੇਖ ਸਾਹਿਬ, ਤੇ ਦੂਰੋਂ ਦੇਖਣ ਨੂੰ ਲੱਗ ਰਿਹਾ ਵੀ ਇੱਟ ਵੀ ਨਾਨਕਸ਼ਾਹੀ ਦਾ ਬਣਿਆ ਹੋਇਆ ਹੈ ਜੀ।
ਪੁਰਾਣੀ ਇੱਟ ਹੈ ਜੀ, ਛੋਟੀ ਇੱਟ ਹੈ।
ਜੀ
ਆਲੇ ਦੁਆਲੇ ਦੇ ਜਿਹੜੀ ਚਾਰ ਦੀਵਾਰੀ ਹੈ ਤੁਸੀਂ ਇਹ ਦੇਖ ਲਓ, ਇਹਦੀਆਂ ਪੌੜੀਆਂ ਦੇਖ ਲਓ, ਪੌੜੀਆਂ ਦੇ ਵਿੱਚ ਕੱਟ ਬਣੇ ਹੋਏ ਦੇਖ ਲਓ।
ਜੀ ਜੀ
ਇਹ ਸਾਰਾ ਛੋਟੀ ਇੱਟ ਦਾ ਬਣਿਆ ਹੋਇਆ ਹੈ ਔਰ ਉਸ ਵੇਲੇ ਦਾ ਹੀ ਬਣਿਆ ਹੋਇਆ ਹੈ। ਲੋਕ ਕਿਉਂਕਿ ਵੱਧ ਆਉਣ ਲੱਗ ਗਏ ਸੀ, ਹੁਣ ਪਾਣੀ ਇਹਦੇ 'ਚ ਹੈ ਨਹੀਂ, ਉਦੋਂ ਪਾਣੀ ਦੀ ਭਰੀ ਲੋਕ ਨਹਾਉਂਦੇ ਸੀਗੇ, ਇਸ ਕਰਕੇ ਉਹ ਤਿੰਨ ਗੇਟ ਜਿਹੜੇ ਨੇ ਜੀ ਉਹ ਬੰਦ ਕਰਤੇ, ਕੰਧਾਂ ਹੀ ਬਣਾਤੀਆਂ।
ਹੂੰ ਹੂੰ
ਉਹਨਾਂ ਦੇ ਗੇਟ ਗੋਟ ਦਰਵਾਜ਼ੇ ਉਤਾਰ ਕੇ ਉਹ ਬੰਦ ਕਰਤੇ, ਆ ਇੱਕੋ ਹੀ ਗੇਟ ਖੁੱਲ੍ਹਾ ਹੁਣ।
ਉਹ ਵੀ ਦੁਸਹਿਰੇ ਵਾਲੇ ਦਿਨ ਲੋਕ ਆਉਂਦੇ ਨੇ, ਇੱਥੇ ਵੀ ਜਾ ਕੇ ਆਉਂਦੇ ਨੇ। ਇਹ ਗੇਟ ਦੁਸਹਿਰੇ ਵਾਲੇ ਦਿਨ ਖੁੱਲ੍ਹਦਾ, ਨਹੀਂ ਸਾਰਾ ਸਾਲ ਇਹ ਬੰਦ ਰਹਿੰਦਾ। ਪਹਿਲਾਂ ਇਹ ਚਾਰੋਂ ਹੀ ਗੇਟ ਖੁੱਲ੍ਹੇ ਹੁੰਦੇ ਸੀਗੇ।
ਤੇ ਲੱਗਦਾ ਨਹੀਂ ਹੈਗਾ ਜੀ ਕਿਤੇ ਨਾ ਕਿਤੇ ਵੀ ਸਾਂਭ ਸੰਭਾਲਣ ਦੀ ਲੋੜ ਹੈ ਇਹਨੂੰ, ਕਿਉਂਕਿ ਸਾਂਭ ਸੰਭਾਲ ਹੈ ਜਿਹੜੀ ਉਹ ਬਿਲਕੁਲ।
ਦੇਖੋ, ਇਹ ਇਹਨਾਂ ਨੇ ਕਾਫੀ ਹੱਦ ਤੱਕ ਸਾਂਭ ਸੰਭਾਲ ਕਰੀ ਹੋਈ ਹੈ ਡੇਰੇ ਵਾਲਿਆਂ ਨੇ, ਕਿਉਂਕਿ ਉਹ ਵਿੱਚ ਜਿਹੜਾ ਖੂਹ ਸੀਗਾ, ਖੂਹ ਬੰਦ ਕਰਾਤਾ ਜਿੱਥੋਂ ਪਾਣੀ ਆਉਂਦਾ ਸੀਗਾ।
ਪਾਣੀ ਉਹ ਬਾਉਲੀ ਦੇ ਵਿੱਚ ਉਹਦੇ ਖੂਹ ਦਾ ਹੀ ਹੁੰਦਾ ਸੀ।
ਖੂਹ ਦਾ ਪਾਣੀ ਹੁੰਦਾ ਸੀ, ਉਹੀ ਉਹਦੇ ਨਾਲ ਹੀ ਭਰਦੇ ਸੀਗੇ ਇਹ।
ਠੀਕ ਹੈ।
ਤੇ ਉਸ ਤੋਂ ਬਾਅਦ ਇਹਦੇ ਉਹ ਜਿਹੜੇ ਖੂਹ ਦੇ ਟੱਕ ਨੇ, ਉਹਨਾਂ ਤੇ ਪਲਾਸਟਰ ਹੋਇਆ ਦਿਖ ਰਿਹਾ ਹੈ। ਪਹਿਲਾਂ ਇਹ ਚੂਨਾ ਸੀਗਾ।
ਨਵੀਨੀਕਰਨ ਕਰ ਦਿੱਤਾ ਗਿਆ।
ਇਹਦਾ ਨਹੀਂ, ਨਵੀਨੀਕਰਨ ਨਹੀਂ, ਮੇਰੇ ਸਮਝ ਤੇ ਇਹਨੂੰ ਸੰਭਾਲਣ ਦੀ ਕੋਸ਼ਿਸ਼ ਕੀਤੀ ਗਈ ਹੈ। ਜੇ ਕਿਤੇ ਚੂਨੇ ਦਾ ਹੀ ਪਲਾਸਟਰ ਕਰ ਦਿੰਦੇ ਤਾਂ ਹੋਰ ਜ਼ਿਆਦਾ ਵਧੀਆ ਗੱਲ ਸੀਗੀ, ਪਰ ਬਚਾਉਣ ਦੇ ਚੱਕਰ 'ਚ ਕਿ ਇਹ ਬਚੀ ਰਹਿ ਜਾਵੇ, ਡਿਜ਼ਾਈਨ ਵੀ ਉਹੀ ਬਣਿਆ ਰਹਿ ਜਾਵੇ, ਤਾਂ ਇਸ ਕਰਕੇ ਉਹ ਪਲਾਸਟਰ ਕਰਤਾ ਉਹਨਾਂ ਨੇ ਸੀਮੈਂਟ ਲਾ ਕੇ। ਇਹਨੂੰ ਸਾਂਭਣ ਦੀ ਕੋਸ਼ਿਸ਼ ਕੀਤੀ ਗਈ ਹੈ। ਅੱਜ ਵੀ ਇਹਨੂੰ ਹੋਰ ਸਾਂਭਣ ਦੀ ਲੋੜ ਹੈ। ਇਹਦੀ ਬਾਕਾਇਦਾ ਸਫਾਈ ਹੁੰਦੀ ਰਹੇ ਔਰ ਹਮੇਸ਼ਾ ਵਾਸਤੇ ਇਹ ਪੁਰਾਣੀਆਂ ਜਿਹੜੀਆਂ ਨਿਸ਼ਾਨੀਆਂ ਨੇ, ਇਹ ਸਾਡੇ ਆਉਣ ਵਾਲੀ ਜਿਹੜੀ ਨਵੀਂ ਜਨਰੇਸ਼ਨ ਹੈ, ਜਿਹਨੂੰ ਅਸੀਂ ਨਵੀਂ ਪੀੜ੍ਹੀ ਕਹਿੰਦੇ ਆ, ਉਹਨਾਂ ਵਾਸਤੇ ਇਹ ਚੀਜ਼ਾਂ ਨੂੰ ਸੰਭਾਲਣ ਦੀ ਬਹੁਤ ਲੋੜ ਹੈ, ਬੇਹੱਦ ਲੋੜ ਹੈ।
ਤੇ ਸ਼ੇਖ ਸਾਹਿਬ, ਤੁਸੀਂ ਅੱਜ ਵੀ ਸਮਾਂ ਕੱਢ ਕੇ ਜਿਹੜਾ ਸਾਨੂੰ Malerkotla ਦਾ ਕਹਿ ਲਈਏ ਵੀ ਜਿਸ ਤੋਂ ਬਿਨਾਂ ਇਤਿਹਾਸ ਅਧੂਰਾ ਸੀ, ਤੇ ਉਹਦੇ ਬਾਰੇ ਵੀ ਦੱਸਿਆ, ਤੁਹਾਡਾ ਬਹੁਤ ਬਹੁਤ ਸ਼ੁਕਰੀਆ ਜੀ।
ਤੁਹਾਡਾ ਵੀ ਧੰਨਵਾਦ ਜੀ, ਤੁਹਾਡੇ ਚੈਨਲ ਦਾ ਧੰਨਵਾਦ ਤੇ ਮੈਨੂੰ ਸੇਵਾ ਦਾ ਮੌਕਾ ਦਿੱਤਾ, ਬਹੁਤ ਬਹੁਤ ਧੰਨਵਾਦ।
ਬਹੁਤ ਬਹੁਤ ਸ਼ੁਕਰੀਆ। ਤੇ ਇਹ ਸੀਗਾ ਬਾਬਾ ਆਤਮਾ ਰਾਮ ਜੀ ਦੇ ਡੇਰੇ ਦਾ ਇਤਿਹਾਸ। ਤੇ ਜਿੱਥੇ ਕਹਿ ਸਕਦੇ ਹਾਂ ਕਿ ਕਿਸੇ ਵੇਲੇ ਰੌਣਕਾਂ ਲੱਗੀਆਂ ਹੋਈਆਂ ਹੁੰਦੀਆਂ ਸੀ, ਕਿਸੇ ਵੇਲੇ ਆ ਜਿਹੜਾ ਲੋਕ ਇੱਥੇ ਦੂਰੋਂ ਦੂਰੋਂ ਨਤਮਸਤਕ ਹੋਣ ਆਉਂਦੇ ਸੀ ਤੇ ਕਾਫੀ ਚਮਤਕਾਰਾਂ ਦੇ ਨਾਲ ਜੁੜੇ ਹੋਏ ਸੀ ਬਾਬਾ ਆਤਮਾ ਰਾਮ ਜੀ ਤੇ ਉਹਨਾਂ ਦਾ ਡੇਰਾ।
ਮੰਗਲਵਾਰ ਨੂੰ ਮੰਗਲਵਾਰ ਨੂੰ
ਤੇ ਕਿਤੇ ਨਾ ਕਿਤੇ ਇੱਥੇ ਮਾਨਤਾ ਦੇ ਮੁਤਾਬਕ ਜੋ ਮੂਰਤੀ ਸਥਾਪਿਤ ਹੈ ਲਾਲ ਮੂੰਗੇ ਦੀ, ਉਸ ਦੇ ਕਰਕੇ ਇੱਥੇ ਹਰ ਮੰਗਲਵਾਰ ਨੂੰ ਇਹ ਜਿਹੜਾ ਬਹੁਤ ਭਾਰੀ ਇਕੱਠ ਹੁੰਦਾ ਹੈ ਤੇ ਲੋਕਾਂ ਦੀ ਸ਼ਰਧਾ ਜੋ ਇਸ ਮੰਦਿਰ ਦੇ ਨਾਲ ਜੁੜੀ ਹੋਈ ਹੈ, ਇੱਥੇ ਆ ਕੇ ਉਹ ਨਤਮਸਤਕ ਹੁੰਦੇ ਨੇ। ਤੇ ਆਉਣ ਵਾਲੇ ਸਮੇਂ ਦੇ ਵਿੱਚ ਤੁਹਾਨੂੰ ਹੋਰ ਵੀ ਅਜਿਹੀਆਂ ਇਤਿਹਾਸਕ ਥਾਵਾਂ ਦੇ ਨਾਲ ਜਾਣੂ ਕਰਵਾਉਂਦੇ ਰਹਾਂਗੇ। ਤੇ ਜੇਕਰ ਤੁਹਾਨੂੰ ਇਹ ਵੀਡੀਓ ਵਧੀਆ ਲੱਗੀ ਤਾਂ ਸ਼ੇਅਰ ਜ਼ਰੂਰ ਕਰਿਓ। ਕੈਮਰਾ ਪਰਸਨ ਚਮਕੌਰ ਸਿੰਘ ਦੇ ਨਾਲ jagbani ਟੀਵੀ ਲਈ ਮੈਂ ਪ੍ਰਕਾਸ਼ ਸ਼ਰਮਾ।